ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਪ ਜੀ ਸਰਵਣ ਕਰ ਰਹੇ ਹੋ ਸਿੱਖ ਰਾਜ ਦਾ ਮੁੱਢ ਕਿਵੇਂ ਬੱਝਿਆ। ਪਿਛਲੇ ਪ੍ਰਸੰਗ ਵਿੱਚ ਆਪ ਜੀ ਨੇ ਸਰਵਣ ਕੀਤਾ ਬਾਬਾ ਦੀਪ ਸਿੰਘ ਜੀ ਦੀ ਸ਼ਹੀਦੀ ਪ੍ਰਸੰਗ। ਹੁਣ ਆਪਾਂ ਉਸ ਤੋਂ ਅੱਗੇ ਦਾ ਪ੍ਰਸੰਗ ਆਪ ਜੀ ਨਾਲ ਸਾਂਝਾ ਕਰਾਂਗੇ। ਅਹਿਮਦ ਸ਼ਾਹ ਅਬਦਾਲੀ ਦੇ ਹਮਲੇ ਵੇਲੇ ਸਿੰਘਾਂ ਨੇ ਜਲੰਧਰ ਦਾ ਬਹੁਤ ਬੁਰਾ ਹਾਲ ਕੀਤਾ। ਸਰਹੰਦ ਤੋਂ ਲਾਹੌਰ ਆਉਂਦਿਆਂ ਹੋਇਆਂ ਦੁਰਾਨੀ ਫੌਜ ਦਾ ਇੱਕ ਦਸਤਾ ਸਿੰਘਾਂ ਨੇ ਕਰਤਾਰਪੁਰ ਕੋਲ ਕਤਲ ਕਰ ਦਿੱਤਾ। ਉਸ ਦਾ ਬਦਲਾ ਲੈਣ ਵਾਸਤੇ ਜਹਾਨ ਖਾਨ ਨੇ ਜਲੰਧਰ ਨੂੰ ਫੌਜ ਭੇਜ ਦਿੱਤੀ। ਜਲੰਧਰ ਦੇ ਫੌਜਦਾਰ ਨਾਸਰ ਅਲੀ ਨੇ ਉਸ ਦੀ ਮਦਦ ਕਰਨ ਲਈ ਆਪਣੀ ਫੌਜ ਵੀ ਭੇਜ ਦਿੱਤੀ ਅਤੇ ਕਰਤਾਰਪੁਰ ਸਾਹਿਬ ਨੂੰ ਘੇਰਾ ਪਾ ਲਿਆ ਅਤੇ ਸੋਢੀ ਬਾਬਾ ਵਡਭਾਗ ਸਿੰਘ ਨੂੰ ਫੜ ਲਿਆ ਗਿਆ। ਰਾਤ ਨੂੰ ਸੋਢੀ ਕਿਸੇ ਢੰਗ ਨਾਲ ਵੈਰੀ ਦੇ ਘੇਰੇ ਵਿੱਚੋਂ ਨਿਕਲ ਕੇ ਪਹਾੜਾਂ ਵੱਲ ਨੂੰ ਚਲਿਆ ਗਿਆ ਤੇ ਪਿੰਡ ਬਹੇੜੀ ਜ਼ਿਲ੍ਹਾ ਹੁਸ਼ਿਆਰਪੁਰ ਵਿੱਚ ਜਾ ਡੇਰਾ ਲਾਇਆ। ਨਾਸਰ ਅਲੀ ਨੇ ਗੁਰਦੁਆਰਾ ਥੰਮ੍ਹ ਸਾਹਿਬ ਸਾੜ ਦਿੱਤਾ ਅਤੇ ਉਹਦੇ ਵਿੱਚ ਗਾਈਂ ਮਾਰ ਕੇ ਉਹਨਾਂ ਦਾ ਮਾਸ ਟੰਗ ਦਿੱਤਾ ਅਤੇ ਸ਼ਹਿਰ ਲੁੱਟ ਲਿਆ। ਉੱਥੋਂ ਦੀਆਂ ਹਿੰਦੂ ਔਰਤਾਂ ਨੂੰ ਫੜ ਕੇ ਮੁਸਲਮਾਨ ਬਣਾ ਲਿਆ ਗਿਆ। ਇਹ ਘਟਨਾ ਲਗਭਗ ਦਸੰਬਰ ਸਤਾਰਾਂ ਸੌ ਸੰਤਾਲੀ ਈਸਵੀ ਦੀ ਦੱਸੀ ਜਾਂਦੀ ਹੈ। ਇਹ ਖਬਰ ਸੁਣ ਕੇ ਸਿੰਘ ਭੜਕ ਉੱਠੇ ਅਤੇ ਸਿੰਘਾਂ ਦਾ ਇੱਕ ਜੱਥਾ ਪਹਾੜਾਂ ਤੋਂ ਉੱਤਰ ਆਇਆ ਅਤੇ ਜਲੰਧਰ ਵੱਲ ਨੂੰ ਵਧਿਆ। ਸ਼ਮਸ ਖਾਂ ਬਾਜਵਾੜਾ, ਸੈਦਾ ਖਾਂ ਟਾਂਡਾ, ਜਾਫਰ ਖਾਂ ਹੁਸ਼ਿਆਰਪੁਰ, ਪੈਂਦੇ ਖਾਂ ਬੱਸੀ ਵਾਲਾ ਆਦਿ ਚੌਧਰੀਆਂ ਨੇ ਫੌਜਦਾਰ ਨਾਲ ਮਿਲ ਕੇ ਨਾਸਰ ਅਲੀ ਨੂੰ ਜਲੰਧਰੀਏ ਸਿੰਘਾਂ ਨੂੰ ਜਾ ਰੋਕਿਆ। ਆਦਮਪੁਰ ਕੋਲ ਲੜਾਈ ਹੋਈ, ਜਿਸ ਵਿੱਚ ਸੈਦੇ ਖਾਂ ਅਤੇ ਜਾਫਰ ਖਾਂ ਮਾਰੇ ਗਏ। ਸਿੰਘਾਂ ਨੇ ਵੇਖਿਆ ਕਿ ਵੈਰੀ ਦੀ ਗਿਣਤੀ ਵਧੇਰੇ ਹੈ ਤਾਂ ਉਹ ਉਸ ਸਮਾਂ ਵਿਚਾਰ ਕੇ ਪਿੱਛੇ ਹਟ ਗਏ। ਉਧਰ ਪਹਾੜਾਂ ਵਿੱਚੋਂ ਅਦੀਨਾ ਬੇਗ ਨੇ ਸੋਢੀ ਵਡਭਾਗ ਸਿੰਘ ਨੂੰ ਮਿਲ ਕੇ ਬੇਨਤੀ ਕੀਤੀ ਕਿ ਆਪ ਦਲ ਖਾਲਸਾ ਨੂੰ ਮੇਰੀ ਮਦਦ ਕਰਨ ਵਾਸਤੇ ਕਹੋ। ਮੈਂ ਦਾਰੂ ਸਿੱਕਾ ਅਤੇ ਖਰਚ ਵਾਸਤੇ ਭੇਟਾ ਦੇਵਾਂਗਾ। ਇਸੇ ਤਰ੍ਹਾਂ ਆਪ ਥੰਮ੍ਹ ਸਾਹਿਬ ਦਾ ਬਦਲਾ ਲੈ ਸਕੋਗੇ ਅਤੇ ਮੈਂ ਦੁਰਾਨੀ ਕੋਲੋਂ ਆਪਣਾ ਇਲਾਕਾ ਵਾਪਸ ਕਰਵਾ ਲਵਾਂਗਾ। ਬਾਬਾ ਵਡਭਾਗ ਸਿੰਘ ਨੇ ਸਰਦਾਰ ਜੱਸਾ ਸਿੰਘ ਆਹਲੂਵਾਲੀਏ ਰਾਹੀਂ ਦਲ ਖਾਲਸਾ ਨਾਲ ਗੱਲ ਕਰਨ ਦਾ ਯਤਨ ਕੀਤਾ। ਅਦੀਨਾ ਬੇਗ ਨੇ ਪੰਥ ਦੇ ਸਾਹਮਣੇ ਨਜ਼ਰਾਨਾ ਅਤੇ ਕੜਾਹ ਪ੍ਰਸ਼ਾਦ ਦੀ ਦੇਗ ਧਰੀ ਅਤੇ ਸਿੰਘਾਂ ਦੇ ਇਲਾਕੇ ਵਿੱਚ ਲੁੱਟ ਦਾ ਹੱਕ ਮੰਨ ਲਿਆ।
ਕਿ ਜੋ ਵੀ ਸਮਾਨ ਹੱਥ ਲੱਗੇਗਾ, ਉਸ ਵਿੱਚ ਉਸ ਤੋਂ ਉਸ ਉੱਤੇ ਸਿੰਘਾਂ ਦਾ ਹੱਕ ਹੋਵੇਗਾ। ਮੈੜੀ ਪਿੰਡ ਕੋਲ ਅਦੀਨਾ ਬੇਗ ਦੀ ਫੌਜ ਖਾਲਸਾ ਨਾਲ ਆ ਮਿਲੀ। ਸਰਦਾਰ ਜੱਸਾ ਸਿੰਘ ਨੇ ਅਦੀਨਾ ਬੇਗ ਦੇ ਸਿਰ ਵਿੱਚ ਹਰੀ ਕਣਕ ਤੋੜ ਕੇ ਨਿਸ਼ਾਨੀ ਵਜੋਂ ਟੰਗ ਦਿੱਤੀ ਅਤੇ ਕਿਹਾ ਕਿ ਤੇਰੀ ਸਾਰੀ ਫੌਜ ਹਰੀ ਕਣਕ ਟੰਗ ਲਵੇ, ਤਾਂ ਕਿ ਯੁੱਧ ਵਿੱਚ ਸਿੰਘ ਸਿਪਾਹੀਆਂ ਦੀ ਪਹਿਚਾਣ ਕਰ ਸਕਣ। ਉੱਧਰ ਇਹ ਖਬਰਾਂ ਜਦੋਂ ਲਾਹੌਰ ਪਹੁੰਚੀਆਂ ਤਾਂ ਜਹਾਨ ਖਾਨ ਨੇ ਨਾਸਰ ਅਲੀ ਦੀ ਮਦਦ ਵਾਸਤੇ ਮੁਰਾਦ ਖਾਨ, ਸਰਬ ਸਰਬ ਖਾਨ ਦੁਰਾਨੀ ਫੌਜ ਸਣੇ ਭੇਜ ਦਿੱਤੀ। ਨਾਲ ਹੀ ਅਦੀਨਾ ਬੇਗ ਨੂੰ ਸੁਨੇਹਾ ਭੇਜਿਆ ਕਿ ਲੜਨ ਦੀ ਥਾਂ ਸਿੱਖਾਂ ਦਾ ਸਾਥ ਛੱਡ ਦੇਵੇ ਅਤੇ ਮੇਰੇ ਕੋਲ ਲਾਹੌਰ ਆ ਜਾਵੇ, ਮੈਂ ਉਸ ਨੂੰ ਛੱਤੀ ਲੱਖ ਸਾਲਾਨਾ ਬਦਲੇ ਅਤੇ ਜਲੰਧਰ ਦਾ ਮਾਲਕ ਬਣਾ ਦੇਵਾਂਗਾ। ਅਦੀਨਾ ਬੇਗ ਨੂੰ ਦੁਰਾਨੀਆਂ ਵੱਲੋਂ ਚੰਗੇ ਸਲੂਕ ਦੀ ਆਸ ਨਹੀਂ ਸੀ, ਸੋ ਸਮਝੌਤਾ ਨਾ ਹੋਇਆ। ਜਹਾਨ ਖਾਨ ਦਾ ਹੁਕਮ ਪਾ ਕੇ ਸਦੀਕ ਬੇਗ, ਖਵਾਜਾ ਮਿਰਜ਼ਾ ਖਾਨ ਅਤੇ ਰਾਜਾ ਭੂਪ ਸਿੰਘ ਵੀ ਨਾਸਰ ਅਲੀ ਦੀ ਮਦਦ ਵਾਸਤੇ ਚੱਲ ਪਏ। ਅਦੀਨਾ ਬੇਗ ਤੇ ਦਲ ਖਾਲਸਾ ਨੇ ਨਾਸਰ ਅਲੀ ਦੀਆਂ ਫੌਜਾਂ ਉੱਤੇ ਹੱਲਾ ਕਰ ਦਿੱਤਾ। ਸਾਰਾ ਦਿਨ ਲਹੂ ਡੋਲ੍ਹਵੀਂ ਲੜਾਈ ਹੋਈ। ਰਾਤ ਨੂੰ ਨਾਸਰ ਅਲੀ ਅਤੇ ਉਸ ਦੇ ਸਾਥੀ ਜਰਨੈਲ ਜਲੰਧਰ 'ਚ ਆ ਵੜੇ। ਸਿੰਘਾਂ ਨੇ ਦੁਰਾਨੀਆਂ ਦਾ ਡੇਰਾ ਲੁੱਟ ਲਿਆ। ਅਦੀਨਾ ਬੇਗ ਨੇ ਆਪਣੇ ਸਿਪਾਹੀਆਂ ਨੂੰ ਲੁੱਟ ਵਿੱਚ ਹਿੱਸਾ ਨਾ ਲੈਣ ਲਈ ਕਿਹਾ ਅਤੇ ਸਿੰਘਾਂ ਨਾਲ ਲੜਾਈ ਨਾ ਹੋ ਪਾਵੇ। ਅਗਲੇ ਦਿਨ ਸਿੰਘਾਂ ਨੇ ਜਲੰਧਰ ਉੱਤੇ ਹੱਲਾ ਕਰ ਦਿੱਤਾ। ਬੁਲੰਦ ਖਾਂ ਤੇ ਮੁਰਾਦ ਖਾਂ ਰਾਤ ਨੂੰ ਹੀ ਲਾਹੌਰ ਨੂੰ ਨੱਸ ਗਏ। ਦਿਨੇ ਨਾਸਰ ਅਲੀ ਨੱਸਣ ਲੱਗਾ ਤਾਂ ਸਿੰਘਾਂ ਦੇ ਕਾਬੂ ਆ ਗਿਆ। ਉਹਨੇ ਥੰਮ੍ਹ ਸਾਹਿਬ ਗੁਰਦੁਆਰਾ ਸਾੜਿਆ ਅਤੇ ਉੱਥੇ ਗਾਂ ਹਲਾਲ ਕੀਤੀ। ਸਿੱਖਾਂ ਨੇ ਨਾਸਰ ਅਲੀ ਦੇ ਮੂੰਹ ਵਿੱਚ ਸੂਰ ਦਾ ਮਾਸ ਪਾ ਦਿੱਤਾ ਅਤੇ ਜਿਉਂਦੇ ਨੂੰ ਅੱਗ ਲਾ ਦਿੱਤੀ। ਸਾਰਾ ਸ਼ਹਿਰ ਸ਼ਹਿਰ ਲੁੱਟ ਲਿਆ। ਹਿੰਦੂ ਦੇਵੀਆਂ ਮੁਸਲਮਾਨਾਂ ਦੇ ਘਰਾਂ ਤੋਂ ਕੱਢ ਕੇ ਵਾਪਸੀ ਘਰੀਂ ਪਹੁੰਚਾਈਆਂ ਗਈਆਂ। ਅਦੀਨਾ ਬੇਗ ਨੇ ਜਿੱਤ ਦੀ ਖੁਸ਼ੀ ਵਿੱਚ ਸਵਾ ਲੱਖ ਰੁਪਏ ਖਾਲਸੇ ਦੇ ਭੇਟਾ ਚੜ੍ਹਾਇਆ। ਇਹ ਘਟਨਾ ਦਸੰਬਰ ਸਤਾਰਾਂ ਸੌ ਸਤਵੰਜਾ ਦੇ ਅਖੀਰ ਦੀ ਦੱਸੀ ਜਾਂਦੀ ਹੈ। ਸਿੱਖ ਤਾਂ ਆਪਣਾ ਕੰਮ ਭੁਗਤਾ ਕੇ ਚਲੇ ਗਏ, ਪਰ ਅਦੀਨਾ ਬੇਗ ਦਾ ਹੌਸਲਾ ਨਾ ਪਿਆ ਕਿ ਉਹ ਨਵਾਬ ਜਲੰਧਰ ਉੱਤੇ ਕਬਜ਼ਾ ਕਰ ਸਕੇ। ਉਹ ਜਹਾਨ ਖਾਨ ਤੋਂ ਡਰਦਾ ਨਾਲਾਗੜ੍ਹ ਦੇ ਵੱਲ ਨੂੰ ਚਲਾ ਗਿਆ। ਜਹਾਨ ਖਾਨ ਨੇ ਜਲੰਧਰ ਦਾ ਸੂਬੇਦਾਰ ਸਾਫਰ ਖਾਨ ਨੂੰ ਬਣਾ ਦਿੱਤਾ। ਦਿੱਲੀ ਵਿੱਚ ਉਸ ਵੇਲੇ ਬਲਵਾਨ ਹਾਕਮ ਸਨ।
ਗਾਜ਼ੀਉਦੀਨ ਵਜ਼ੀਰ ਅਤੇ ਨਜੀਬਉਦੌਲਾ ਸੈਨਾਪਤੀ ਸਨ। ਬਾਦਸ਼ਾਹ ਕੇਵਲ ਕਾਠ ਦਾ ਹੀ ਪੁਤਲੀ ਸੀ। ਵਜ਼ੀਰ ਅਤੇ ਸੈਨਾਪਤੀ ਦੇ ਹੱਥ ਵਿੱਚ ਹੀ ਸਾਰੀ ਤਾਕਤ ਸੀ। ਵਜ਼ੀਰ ਨੇ ਆਪਣੀ ਮਦਦ ਵਾਸਤੇ ਮਰਹੱਟੇ ਸੱਦ ਲਏ। ਟਾਕਰੇ ਦੀ ਸਮਰੱਥਾ ਨਾ ਸਮਝ ਕੇ ਨਜੀਬਉਦੌਲਾ ਰੋਹਿਲਾ ਦਿੱਲੀ ਤੋਂ ਨੱਸ ਕੇ ਨਜੀਬਗੜ੍ਹ ਵਿੱਚ ਜਾ ਵੜਿਆ। ਮਰਹੱਟਿਆਂ ਨੇ ਦਿੱਲੀ ਉੱਤੇ ਕਬਜ਼ਾ ਕਰ ਲਿਆ। ਬਾਦਸ਼ਾਹ ਤੇ ਵਜ਼ੀਰ ਮਰਹੱਟਿਆਂ ਦੇ ਆਸਰੇ ਤੇ ਰਹਿ ਗਏ ਸਨ। ਅੱਜ ਦਾ ਪ੍ਰਸੰਗ ਇੱਥੇ ਸਮਾਪਤ ਹੁੰਦਾ ਹੈ ਜੀ। ਹੋਈਆਂ ਭੁੱਲਾਂ ਚੁੱਕਾਂ ਦੀ ਮਾਫੀ, ਬਾਕੀ ਅਗਲੀ ਵੀਡੀਓ ਵਿੱਚ ਸਾਂਝਾ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।